ਹੀਰ ਸਾਹਿਬ, ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ ਕੈਨੇਡੀਅਨ ਕਹਿੰਦੇ ਸੀ ਵੀ ਵਿਆਜ ਦਰਾਂ ਘੱਟ ਹੋਣੀਆਂ ਚਾਹੀਦੀਆਂ, ਘਰ ਥੋੜ੍ਹੇ ਜਿਹੇ ਸਸਤੇ ਹੋਣੇ ਚਾਹੀਦੇ, ਇਮੀਗ੍ਰੇਸ਼ਨ ਘਟਣੀ ਚਾਹੀਦੀ, ਔਰ ਤਿੰਨਾਂ 'ਚ ਇੰਪਰੂਵਮੈਂਟ ਦਿਖੀ ਹੈ। ਕੀ ਹੁਣ ਖੁਸ਼ ਨੇ ਕੈਨੇਡੀਅਨ?
ਕੈਨੇਡੀਅਨ ਦੇਖੋ, ਜਿਹੜਾ ਜਦੋਂ ਖੁਸ਼ੀ ਦਾ ਇੰਡੈਕਸ ਹੁੰਦਾ ਨਾ, ਹੋ ਸਕਦਾ ਉਹਨਾਂ ਕੋਲੋਂ ਕੋਈ ਹੋਰ ਗੱਲਾਂ ਪੁੱਛੀਆਂ ਗਈਆਂ ਹੋਣ। ਹੁਣ ਸਾਡਾ ਇਹ ਸੁਣ ਕੇ ਕੋਈ ਸਾਡੇ ਦਰਸ਼ਕ ਕਹਿਣਗੇ ਕਿ ਤੁਹਾਨੂੰ ਕਿੱਥੋਂ ਖੁਸ਼ੀ ਦੀ ਪਈ, ਅਸੀਂ ਤੇ ਸਾਨੂੰ ਤੇ ਮਾਰ ਲਿਆ ਕਿਸ਼ਤਾਂ ਨੇ, ਉਹ ਮਾਰ ਲਿਆ ਤੇ ਕ੍ਰਾਈਮ ਇੰਨਾ ਵੱਧ ਗਿਆ। ਪਰ ਉਹ ਜਿਹੜਾ ਕ੍ਰਾਈਮ ਦਾ ਉਹਦੀ ਰਿਪੋਰਟ ਵੱਖਰੀ ਹੁੰਦੀ ਹੈ। ਇਹ ਇੱਕ ਸਰਵੇਖਣ ਕਰਨ ਵਾਲੀ ਕੰਪਨੀ ਜਿਹੜਾ ਸਰਵੇਖਣ ਖੁਸ਼ੀ ਦਾ ਇੰਡੈਕਸ ਹੈ, ਵਰਲਡ ਓਵਰ ਹੁੰਦਾ ਹੈ, ਇਹ ਕੈਨੇਡਾ ਦਾ ਆਪਣਾ ਹੈ। ਇਹ ਜਿਹੜਾ ਸਰਵੇ ਹੈ ਉਹਦੀ ਗੱਲ ਕਰਦੇ ਹਾਂ ਜੀ। ਇਹਦੇ ਵਿੱਚ ਕੈਨੇਡਾ ਦੇ 10 ਹੈਪੀਐਸਟ ਸਿਟੀਜ਼ ਦੀ ਲਿਸਟ ਬਣੀ ਹੈ ਤੇ ਕੈਨੇਡਾ ਦੇ ਜਿਹੜੇ ਪ੍ਰੋਵਿੰਸ ਨੇ ਉਹਨਾਂ ਦੀ ਸੂਚੀ ਬਣੀ ਹੈ ਵੀ ਸਭ ਤੋਂ ਵੱਧ ਕਿਹੜਾ ਸੂਬਾ ਜਿਹੜਾ ਉਹ ਹੈਪੀ ਹੈ। ਲੈਗਰ ਹੈਪੀਨੈਸ ਇੰਡੈਕਸ LHI ਇੱਕ ਬਣਾਇਆ ਗਿਆ ਲੈਗਰ ਵੱਲੋਂ, ਇਹ ਜਿਹੜਾ ਪੋਲ ਕੀਤਾ ਗਿਆ ਜੀ। ਇਹਦੇ ਵਿੱਚ 100 ਤੋਂ ਲੈ ਕੇ 0 ਤੋਂ ਲੈ ਕੇ 100 ਤੱਕ ਦੇ ਨੰਬਰ ਜਿਹੜੇ ਨੇ ਉਹ ਜਿਹੜੇ ਸਰਵੇ ਕੀਤੇ ਲੋਕਾਂ ਨੂੰ ਉਹਨਾਂ ਨੂੰ ਦੇਣ ਲਈ ਕਿਹਾ ਗਿਆ ਸੀ। ਇਹ ਸਰਵੇ ਕੀਤਾ ਗਿਆ 18 ਸਾਲ ਜਾਂ 18 ਸਾਲ ਤੋਂ ਵੱਧ ਉਮਰ ਦੇ ਕੈਨੇਡੀਅਨਾਂ ਨੂੰ ਪੁੱਛਿਆ ਗਿਆ ਸਵਾਲ ਸਾਰੇ। ਹੁਣ ਇਹਦੇ ਵਿੱਚ ਬਹੁਤ ਸਾਰੀਆਂ ਛੋਟੀ ਛੋਟੀਆਂ ਚੀਜ਼ਾਂ ਦੇ ਸਵਾਲ ਵੀ ਪੁੱਛੇ ਗਏ ਕਿ ਤੁਸੀਂ ਸੌਂਦੇ ਕਿੰਨਾ ਹੋ, ਫੂਡ ਕਿਸ ਤਰ੍ਹਾਂ ਦਾ ਹੈਗਾ, ਕੰਮ ਕਿਸ ਤਰ੍ਹਾਂ ਦੇ ਨੇ, ਕੰਮ ਤੇ ਆਉਣ ਜਾਣ ਲਈ ਸਫ਼ਰ ਕਿਹੋ ਜਿਹਾ ਹੈ, ਕਿੰਨੀ ਕੁ ਸਮੱਸਿਆ ਹੁੰਦੀ ਹੈ। ਤੇ ਇਹਨਾਂ ਰਿਜ਼ਲਟਸ ਨੂੰ ਕਨਫਿਊਜ਼ ਨਾ ਕੀਤਾ ਜਾਵੇ ਵਾਇਲੈਂਟ ਐਕਟੀਵਿਟੀ ਦੇ ਨਾਲ। ਉਹਦੇ ਲਈ ਡੇਂਜਰਸ ਸਿਟੀਜ਼ ਦੀ ਸੂਚੀ ਵੀ ਹੈਗੀ ਆ, ਤੁਸੀਂ ਉਹ ਦੇਖ ਸਕਦੇ ਹੋ। ਹੁਣ ਜਿਹੜੇ ਇਹ 0 ਤੋਂ ਲੈ ਕੇ 100 ਤੱਕ ਨੰਬਰ ਦੇਣ ਲਈ ਕਿਹਾ ਗਿਆ ਸੀ, ਕੈਨੇਡਾ ਦੇ ਵਿੱਚ ਲੋਕਾਂ ਨੇ ਰਲ ਮਿਲ ਕੇ ਓਵਰਆਲ ਔਸਤ 68 ਨੰਬਰ ਦਿੱਤੇ ਨੇ 100 ਦੇ ਵਿੱਚੋਂ। ਜੇ ਖੁਸ਼ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਟੋਰਾਂਟੋ ਦਾ ਸਬਰਬ ਮਿਸੀਸਾਗਾ ਹੈ ਉਹ ਨੰਬਰ 1 ਤੇ ਹੈ, ਫਿਰ ਮੌਂਟਰੀਅਲ, ਹੈਮਿਲਟਨ, ਬਰੈਂਪਟਨ, ਆਟਵਾ, calgary, ਇਹ ਜਿਹੜਾ ਜੀ ਇਹ ਇੱਥੇ ਇੱਕ 4-5 ਦੇ ਵਿੱਚ ਉੱਪਰ ਇਹ ਸਾਰੇ ਆ ਜਾਂਦੇ ਨੇ। ਐਡਮਿੰਟਨ, ਵੈਨਕੂਵਰ, ਵਿਨੀਪੈਗ ਥੋੜ੍ਹਾ ਜਿਹਾ ਹੇਠਾਂ ਆ ਜਾਂਦੇ ਨੇ। ਸੋ 10 ਕੁ ਸੂਚੀ ਦੇ ਵਿੱਚ, 10 ਦੀ ਸੂਚੀ ਦੇ ਵਿੱਚ ਟੋਰਾਂਟੋ ਜਿਹੜਾ ਸਭ ਤੋਂ ਹੇਠਲੇ ਨੰਬਰ ਤੇ, ਟੋਰਾਂਟੋ ਮਿਊਨਿਸਪੈਲਿਟੀ ਜਿਹੜੀ ਆ ਉਹ ਹੇਠਲੇ ਤੇ ਆ। ਜੇ ਅਸੀਂ ਇਹਨਾਂ ਸ਼ਹਿਰਾਂ ਦੀ ਗੱਲ ਕਰੀਏ ਕਿ ਜਿਹੜੇ ਸ਼ਹਿਰ ਹੈਗੇ ਨੇ ਇਹਨਾਂ ਵਿੱਚੋਂ ਸਭ ਤੋਂ ਵੱਧ ਖੁਸ਼ ਸ਼ਹਿਰ ਕਿਹੜੇ ਸੂਬੇ ਦੇ ਨੇ, ਤੇ ਉਹ ਓਨਟੇਰੀਓ ਦੇ ਆਉਂਦੇ ਨੇ, ਕਿਉਂਕਿ ਉਹਨਾਂ ਦੇ ਸ਼ਹਿਰਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ। ਪਰ ਓਵਰਆਲ ਸੂਬਾਈ ਜਿਹੜਾ ਜੇ ਅਸੀਂ ਸੂਚਕ ਅੰਕ ਦੇਖਣਾ ਹੋਵੇ ਤਾਂ ਕਿਊਬਿਕ ਨੂੰ ਤਕਰੀਬਨ 72 ਅੰਕ ਮਿਲਦੇ ਨੇ, ਨਿਊ ਬ੍ਰਾਂਸਵਿਕ 70, ਨਿਊ ਫਾਊਂਡਲੈਂਡ ਉਸ ਤੋਂ ਫਿਰ ਥੱਲੇ। ਫਿਰ ਬਹੁਤੇ ਜਿਹੜੇ ਅਗਲੇ ਸੂਬੇ ਨੇ ਜ਼ਿਆਦਾ ਆਬਾਦੀ ਵਾਲੇ, ਜਿਹਨਾਂ ਵਿੱਚ ਅਲਬਰਟਾ ਜਿਹੜਾ ਹੈ ਉਹ, ਉਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਤੇ ਫਿਰ ਓਨਟੇਰੀਓ ਵਗੈਰਾ ਆਉਂਦੇ ਨੇ। ਹੁਣ ਇਹਨਾਂ ਦੇ ਵਿੱਚੋਂ 49% ਲੋਕ ਜਿਨ੍ਹਾਂ ਤੇ ਸਰਵੇ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਵੀ ਅਸੀਂ ਇੱਥੇ ਕੀ ਸੀ, ਤੇ 28% ਨੇ ਕਿਹਾ ਕਿ ਅਸੀਂ ਪਿਛਲੇ ਸਾਲ ਨਾਲੋਂ ਜ਼ਿਆਦਾ ਦੁਖੀ ਹਾਂ। ਸੋ ਤੇ 23% ਨੇ ਕਿਹਾ ਕਿ ਅਸੀਂ ਪਿਛਲੇ ਸਾਲ ਨਾਲੋਂ ਬਿਹਤਰ ਮਹਿਸੂਸ ਕਰ ਰਹੇ ਹਾਂ। ਜੇ ਅਸੀਂ ਓਵਰਆਲ ਵਿਸ਼ਵ ਦੀ ਰੈਂਕਿੰਗ ਦੀ ਗੱਲ ਕਰੀਏ, ਹੈਪੀਨੈਸ ਇੰਡੈਕਸ ਦੀ ਜਿਹੜੀ ਰਿਪੋਰਟ ਹੈ, ਉਹਦੇ ਵਿੱਚ ਕੈਨੇਡਾ ਬਹੁਤ ਪਿੱਛੇ ਚਲਾ ਗਿਆ ਖਿਸਕ ਕੇ। ਉਹਦੇ ਵਿੱਚ 2013 ਵਿੱਚ ਕੈਨੇਡਾ ਦਾ 6ਵਾਂ ਨੰਬਰ ਸੀ ਤੇ 2025 ਵਿੱਚ 18ਵਾਂ ਆਇਆ। ਹੁਣ ਕਿਹੜੇ-ਕਿਹੜੇ ਫੈਕਟਰ ਨੇ ਜਿਨ੍ਹਾਂ ਕਰਕੇ ਕੈਨੇਡੀਅਨ ਨਾ ਖੁਸ਼ ਹੋ ਸਕਦੇ ਨੇ? ਉਹ ਇਕਨੋਮਿਕ ਅਨਸਰਟਨਟੀ ਜਿਹੜਾ ਹੈ ਜੀ, ਉਹ ਜ਼ਿਆਦਾ ਅਨਸਰਟਨ ਮਾਹੌਲ ਜਿਹੜਾ ਆਰਥਿਕਤਾ ਨੂੰ ਲੈ ਕੇ ਬਣਿਆ ਹੋਇਆ, ਹਾਊਸਿੰਗ ਅਫੋਰਡੇਬਿਲਟੀ ਬਹੁਤ ਵੱਡਾ ਇਸ਼ੂ ਹੈ ਤੇ ਪੋਸਟ ਪੈਂਡੈਮਿਕ ਰਿਕਵਰੀ ਦੇ ਚੈਲੰਜ ਜਿਹੜੇ ਨੇ, ਭਾਵ ਕੋਵਿਡ ਤੋਂ ਬਾਅਦ ਜੋ ਚੈਲੰਜ ਸਾਡੇ ਲਈ ਖੜੇ ਹੋਏ ਨੇ, ਉਹ ਕੈਨੇਡੀਅਨਾਂ ਨੂੰ ਅਜੇ ਵੀ ਤੰਗ ਕਰ ਰਹੇ ਨੇ ਤੇ ਉਹਨਾਂ ਵਿੱਚੋਂ ਪੂਰੀ ਤਰ੍ਹਾਂ ਬਾਹਰ ਆਉਣ ਦੇ ਵਿੱਚ ਅਜੇ ਸਫਲ ਨਹੀਂ ਹੋਏ ਜੀ।
ਜੀ।